ਸਵਾਗਤ ਹੈ ਜੀ। ਅੱਜ ਆਪਾਂ ਡਾਕਟਰ cpkamboj ਦੇ ਇੱਕ ਬੜੇ ਕੰਮ ਦੇ ਲੇਖ smartphone ਦੀ ਵਰਤੋਂ ਤੇ ਗੱਲਬਾਤ ਕਰ ਰਹੇ ਹਾਂ।
ਹਾਂਜੀ।
ਇਹ ਲੇਖ ਮਤਲਬ ਫੋਨ ਖਰੀਦਣ ਤੋਂ ਲੈ ਕੇ ਉਹਨੂੰ ਤੇਜ਼ ਕਿਵੇਂ ਰੱਖਣਾ ਤੇ ਖਾਸ ਕਰਕੇ ਪੰਜਾਬੀ 'ਚ ਕਿਵੇਂ ਵਧੀਆ ਵਰਤਣਾ, ਬਹੁਤ ਕੁਝ ਦੱਸਦਾ।
ਬਿਲਕੁਲ, ਡਾਕਟਰ ਕੰਬੋਜ ਦਾ ਕੰਮ ਹੈ ਹੀ ਪੰਜਾਬੀ ਤੇ ਕੰਪਿਊਟਰ ਤਕਨਾਲੋਜੀ ਨੂੰ ਜੋੜਨ ਵਾਲਾ, ਤੇ ਲੇਖ ਬੜਾ ਪ੍ਰੈਕਟੀਕਲ ਆ।
ਹਾਂ, ਤੇ ਆਪਣਾ ਮਕਸਦ ਵੀ ਇਹੀ ਹੈ ਕਿ ਇਸ ਜਾਣਕਾਰੀ ਨੂੰ ਆਮ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਫੋਨ ਸੱਚੀ ਸਮਾਰਟ ਤਰੀਕੇ ਨਾਲ ਵਰਤਿਆ ਜਾਵੇ।
ਸਹੀ ਗੱਲ ਆ। ਚਲੋ ਫਿਰ ਕਰੀਏ ਸ਼ੁਰੂ।
ਚਲੋ ਜੀ, ਤਾਂ ਸਭ ਤੋਂ ਪਹਿਲਾਂ ਜਦੋਂ ਨਵਾਂ ਫੋਨ ਲੈਣਾ ਹੋਵੇ, ਲੇਖ ਕੀ ਕਹਿੰਦਾ ਹੈ? ਕੀ ਧਿਆਨ 'ਚ ਰੱਖੀਏ?
ਦੇਖੋ, ਸਭ ਤੋਂ ਪਹਿਲੀ ਤੇ ਜ਼ਰੂਰੀ ਗੱਲ ਲੇਖਕ ਨੇ ਕਹੀ ਹੈ, ਆਪਣੀ ਲੋੜ ਤੇ ਆਪਣਾ ਬਜਟ ਦੇਖੋ।
ਹਾਂ, ਇਹ ਤਾਂ ਹੈ।
ਮਤਲਬ ਐਵੇਂ ਦੇਖਾ ਦੇਖੀ ਜਾਂ ਸਿਰਫ ਸਟੇਟਸ ਸਿੰਬਲ ਲਈ ਮਹਿੰਗਾ ਫੋਨ ਲੈਣ ਦਾ ਫਾਇਦਾ ਨਹੀਂ, ਜੇ ਤੁਹਾਡੀ ਲੋੜ ਸਿਰਫ ਕਾਲਾਂ ਸੁਣਨੀਆਂ, ਮੈਸੇਜ ਕਰਨੇ ਜਾਂ ਥੋੜਾ ਬਹੁਤ ਨੈਟ ਚਲਾਉਣਾ।
ਬਿਲਕੁਲ, ਪਹਿਲਾਂ ਆਪਣੀ ਵਰਤੋਂ ਨੂੰ ਸਮਝੋ। ਅੱਛਾ, ਪਰ ਜੇ ਕਿਸੇ ਨੇ ਗੇਮਾਂ ਖੇਡਣੀਆਂ ਜਾਂ ਵੀਡੀਓ ਐਡੀਟਿੰਗ ਵਗੈਰਾ ਕਰਨੀ ਆ, ਫਿਰ ਉਹਦੇ ਲਈ ਤਾਂ ਫੋਨ ਤਕੜਾ ਚਾਹੀਦਾ ਹੈ ਨਾ?
ਹਾਂਜੀ, ਬਿਲਕੁਲ। ਫਿਰ ਤੁਹਾਨੂੰ ਸਪੈਕਸ ਦੇਖਣੇ ਪੈਣਗੇ। ਲੇਖ 'ਚ ਵੀ ਜ਼ਿਕਰ ਆ, ਜਿਵੇਂ ਪ੍ਰੋਸੈਸਰ ਤੇ ਰੈਮ।
ਹਾਂ, ਪ੍ਰੋਸੈਸਰ ਤੇ ਰੈਮ, ਇਹਨਾਂ ਦਾ ਕੀ ਹਿਸਾਬ ਕਿਤਾਬ ਆ?
ਦੇਖੋ, ਜੇ ਭਾਰੀ ਕੰਮ ਕਰਨੇ ਆ, ਜਿਵੇਂ ਤੁਸੀਂ ਕਿਹਾ ਗੇਮਿੰਗ, ਮਲਟੀਟਾਸਕਿੰਗ, ਤਾਂ ਫਿਰ ਵਧੀਆ ਪ੍ਰੋਸੈਸਰ ਜਿਵੇਂ ਸਨੈਪਡਰੈਗਨ, ਐਕਸੀਨੋਸ ਜਾਂ ਐਪਲ ਦਾ ਬਾਇਓਨਿਕ, ਤੇ ਰੈਮ ਵੀ ਵੱਧ ਚਾਹੀਦੀ ਹੈ।
ਕਿੰਨੀ ਕੁ ਰੈਮ?
ਅ ਲੇਖ ਕਹਿੰਦਾ ਆਮ ਵਰਤੋਂ ਲਈ ਦੋ ਤੋਂ ਚਾਰ ਜੀ ਬੀ ਬਹੁਤ ਆ, ਪਰ ਗੇਮਿੰਗ ਵਗੈਰਾ ਲਈ ਅੱਠ ਜੀ ਬੀ ਜਾਂ ਉਸ ਤੋਂ ਵੀ ਵੱਧ ਹੋਵੇ ਤਾਂ ਵਧੀਆ।
ਠੀਕ ਹੈ, ਤੇ ਸਟੋਰੇਜ ਦਾ ਕੀ? ਅੱਜਕੱਲ ਫੋਟੋਆਂ, ਵੀਡੀਓ ਹੀ ਬਹੁਤ ਹੋ ਜਾਂਦੀਆਂ ਨੇ।
ਹਾਂਜੀ, ਸਟੋਰੇਜ ਵੀ ਅਹਿਮ ਆ। ਜੇ ਬਹੁਤਾ ਡਾਟਾ ਰੱਖਣਾ, ਐਪਸ ਵਗੈਰਾ, ਤਾਂ ਚੌਂਹਠ ਜੀ ਬੀ, ਇੱਕ ਸੌ ਅਠਾਈ ਜੀ ਬੀ ਜਾਂ ਇਸ ਤੋਂ ਵੱਧ ਦੇਖੋ।
ਹੂੰ
ਪਰ ਇਹ ਵੀ ਆ ਕਿ ਜੇ ਸਟੋਰੇਜ ਘੱਟ ਵੀ ਆ ਤਾਂ ਐਸ ਡੀ ਕਾਰਡ ਪਾ ਕੇ ਜਾਂ ਫਿਰ ਕਲਾਊਡ ਸਟੋਰੇਜ ਜਿਵੇਂ ਗੂਗਲ ਡਰਾਈਵ ਵਰਤ ਕੇ ਵੀ ਕੰਮ ਚੱਲ ਜਾਂਦਾ।
ਅੱਛਾ, ਮਤਲਬ ਬਾਅਦ 'ਚ ਵੀ ਵਧਾਈ ਜਾ ਸਕਦੀ ਹੈ। ਠੀਕ ਹੈ। ਤੇ ਸਕਰੀਨ, ਮਤਲਬ ਡਿਸਪਲੇ ਤੇ ਬੈਟਰੀ ਬਾਰੇ ਕੀ ਖਿਆਲ ਰੱਖੀਏ?
ਇਹਨਾਂ 'ਚ ਨਾ ਇੱਕ ਤਰ੍ਹਾਂ ਦਾ ਸਮਝੌਤਾ ਹੁੰਦਾ ਹੈ। ਵੱਡੀ ਸਕਰੀਨ ਜਿਵੇਂ ਅੱਜਕੱਲ੍ਹ ਚੱਲ ਰਹੀਆਂ ਪੰਜ ਪੁਆਇੰਟ ਅੱਠ ਤੋਂ ਛੇ ਪੁਆਇੰਟ ਸੱਤ ਇੰਚ, ਫਿਲਮਾਂ ਦੇਖਣ, ਪੜ੍ਹਨ ਲਈ ਵਧੀਆ, ਪਰ
ਪਰ ਬੈਟਰੀ ਬਹੁਤ ਖਾਂਦੀ ਉਹ।
ਬਿਲਕੁਲ, ਲੇਖ ਇਹੀ ਕਹਿੰਦਾ ਹੈ। ਤਾਂ ਜੇ ਵੱਡੀ ਸਕਰੀਨ ਲੈ ਰਹੇ ਹੋ ਤਾਂ ਫਿਰ ਬੈਟਰੀ ਵੀ ਵੱਡੀ, ਮਤਲਬ ਪੰਜ ਹਜ਼ਾਰ ਐਮ ਏ ਐਚ ਜਾਂ ਵੱਧ, ਤੇ ਨਾਲ ਫਾਸਟ ਚਾਰਜਿੰਗ ਜ਼ਰੂਰ ਦੇਖੋ।
ਤੇ ਜੇ ਆਮ ਵਰਤੋਂ ਹੈ?
ਆਮ ਵਰਤੋਂ ਲਈ ਛੋਟੀ ਬੈਟਰੀ ਜਿਵੇਂ ਬਾਈ ਸੌ ਐਮ ਏ ਐਚ ਵਾਲੀ ਵੀ ਕੰਮ ਕਰ ਜਾਂਦੀ ਹੈ, ਤੇ ਸਕਰੀਨ ਦੀ ਕੁਆਲਿਟੀ ਲਈ ਘੱਟੋ-ਘੱਟ ਫੁੱਲ ਐਚ ਡੀ ਰੈਜ਼ੋਲੂਸ਼ਨ ਹੋਵੇ ਤੇ ਗੋਰਿਲਾ ਗਲਾਸ ਵਗੈਰਾ ਹੋਵੇ ਤਾਂ ਟੁੱਟਣ ਦਾ ਡਰ ਘਟ ਜਾਂਦਾ ਹੈ।
ਠੀਕ ਹੈ। ਤੇ ਹੁਣ ਆਈ ਸਭ ਤੋਂ ਮਸ਼ਹੂਰ ਚੀਜ਼, ਕੈਮਰਾ। ਸਾਰੇ ਕਹਿੰਦੇ ਇੰਨੇ ਮੈਗਾਪਿਕਸਲ, ਉਨੇ ਮੈਗਾਪਿਕਸਲ।
ਲੇਖ ਕੀ ਕਹਿੰਦਾ ਹੈ? ਸਿਰਫ ਐਮਪੀ ਦੇਖੀਏ?
ਨਾ ਨਾ, ਬਿਲਕੁਲ ਨਹੀਂ। ਲੇਖ ਸਾਫ਼ ਕਹਿੰਦਾ ਹੈ ਕਿ ਐਮਪੀ ਤੋਂ ਵੱਧ ਜ਼ਰੂਰੀ ਹੈ ਕੈਮਰੇ ਦਾ ਸੈਂਸਰ ਕਿੱਡਾ ਤੇ ਲੈਂਸ ਕਿਹੋ ਜਿਹਾ।
ਅੱਛਾ।
ਹਾਂਜੀ, ਚੰਗੀ ਫੋਟੋ ਇਹਨਾਂ ਚੀਜ਼ਾਂ ਤੇ ਨਿਰਭਰ ਕਰਦੀ ਹੈ। ਨਾਲੇ ਇਹ ਵੀ ਸੋਚੋ ਕਿ ਫੋਟੋਆਂ ਕਰਨੀਆਂ ਕੀ ਨੇ, ਸਿਰਫ ਫੇਸਬੁੱਕ ਤੇ ਪਾਉਣੀਆਂ ਨੇ ਜਾਂ ਪ੍ਰਿੰਟ ਵੀ ਕੱਢਣੇ ਆ।
ਹਾਂ, ਜੇ ਪ੍ਰਿੰਟ ਕੱਢਣੇ ਆ ਫਿਰ ਤਾਂ ਸ਼ਾਇਦ D S L R ਹੀ ਲੈਣਾ ਪਵੇ।
ਹਾਂ, ਜਾਂ ਫਿਰ ਬਹੁਤ ਵਧੀਆ ਕੈਮਰੇ ਵਾਲਾ ਫੋਨ। ਤੇ ਇਹ ਵੀ ਦੇਖੋ ਕਿ ਪਿਛਲਾ ਕੈਮਰਾ ਵੱਧ ਵਰਤਣਾ ਜਾਂ ਅਗਲਾ, ਸੈਲਫੀ ਵਾਲਾ।
ਸਹੀ ਗੱਲ ਹੈ। ਅੱਛਾ, ਤੇ ਆਪਰੇਟਿੰਗ ਸਿਸਟਮ ਐਂਡਰੋਇਡ ਲਈਏ ਜਾਂ ਆਈਓਐਸ, ਮਤਲਬ ਆਈਫੋਨ?
ਇਹ ਜ਼ਿਆਦਾਤਰ ਤੁਹਾਡੀ ਪੁਰਾਣੀ ਆਦਤ ਤੇ ਹੈ। ਜੇ ਪਹਿਲਾਂ ਗੂਗਲ ਦੀਆਂ ਚੀਜ਼ਾਂ ਜਿਵੇਂ ਜੀਮੇਲ, ਡਰਾਈਵ ਵਰਤਦੇ ਰਹੇ ਹੋ ਤਾਂ ਐਂਡਰੋਇਡ ਸੌਖਾ ਲੱਗੂ।
ਹੂੰ
ਤੇ ਜੇ ਘਰ 'ਚ ਪਹਿਲਾਂ ਹੀ ਐਪਲ ਦੇ ਦੂਜੇ ਸਮਾਨ ਨੇ, ਜਿਵੇਂ ਆਈਪੈਡ ਜਾਂ ਮੈਕ ਕੰਪਿਊਟਰ, ਫਿਰ ਆਈਫੋਨ ਲੈਣਾ ਸ਼ਾਇਦ ਬਿਹਤਰ ਰਹੇ, ਉਹ ਆਪਸ 'ਚ ਜੁੜੇ ਰਹਿੰਦੇ ਆ।
ਠੀਕ ਹੈ। ਤੇ ਹਮੇਸ਼ਾ ਨਵਾਂ ਵਰਜ਼ਨ ਹੀ ਦੇਖੀਏ?
ਹਾਂ, ਲੇਖ ਇਹੀ ਕਹਿੰਦਾ ਕਿ O S ਦਾ ਲੇਟੈਸਟ ਵਰਜ਼ਨ ਹੋਵੇ ਤਾਂ ਚੰਗਾ। ਇੱਕ ਗੱਲ ਹੋਰ, ਐਂਡਰੋਇਡ ਓਪਨ ਸੋਰਸ ਆ, ਤਾਂ ਐਂਡਰੋਇਡ ਫੋਨ ਹਰ ਰੇਂਜ 'ਚ ਮਿਲ ਜਾਂਦੇ ਆ, ਸਸਤੇ ਵੀ, ਮਹਿੰਗੇ ਵੀ। ਆਈਫੋਨ ਮਹਿੰਗੇ ਹੀ ਹੁੰਦੇ ਆ।
ਠੀਕ ਹੋ ਗਿਆ। ਅੱਛਾ, ਖਰੀਦਣ ਵੇਲੇ ਬ੍ਰਾਂਡ, ਵਾਰੰਟੀ, ਇੰਸ਼ੋਰੈਂਸ ਤੇ ਜੇ ਪੁਰਾਣਾ ਫੋਨ ਲੈਣਾ ਹੋਵੇ, ਇਹਨਾਂ ਬਾਰੇ ਵੀ ਕੁਝ ਧਿਆਨ ਰੱਖਣਾ?
ਹਾਂ, ਲੇਖ ਕਹਿੰਦਾ ਕਿ ਬ੍ਰਾਂਡ ਉਹ ਚੁਣੋ ਜਿਸ ਦਾ ਸਰਵਿਸ ਸੈਂਟਰ ਨੇੜੇ ਹੋਵੇ, ਲੋੜ ਪੈ ਸਕਦੀ ਹੈ।
ਹਾਂ, ਇਹ ਤਾਂ ਜ਼ਰੂਰੀ ਹੈ।
ਤੇ ਮਹਿੰਗੇ ਫੋਨ ਲਈ ਵਾਰੰਟੀ ਵਧਾਉਣੀ ਜਾਂ ਬੀਮਾ ਕਰਾਉਣਾ ਵੀ ਸੋਚ ਸਕਦੇ ਹੋ, ਤਾਂ ਕਿ ਜੇ ਗਵਾਚ ਜਾਵੇ, ਟੁੱਟ ਜਾਵੇ ਤਾਂ ਨੁਕਸਾਨ ਘੱਟ ਹੋਵੇ।
ਤੇ ਪੁਰਾਣਾ ਫੋਨ?
ਪੁਰਾਣਾ ਫੋਨ ਲੈਂਦੇ ਸਮੇਂ ਬਹੁਤ ਧਿਆਨ ਰੱਖੋ। ਪੱਕਾ ਕਰੋ ਕਿ ਚੋਰੀ ਦਾ ਨਾ ਹੋਵੇ ਜਾਂ ਕੋਈ ਵੱਡਾ ਨੁਕਸ ਠੀਕ ਕਰਵਾ ਕੇ ਵੇਚਿਆ ਨਾ ਹੋਵੇ। ਜੇ ਆਨਲਾਈਨ ਲੈ ਰਹੇ ਹੋ ਤਾਂ ਰਿਵਿਊ ਜ਼ਰੂਰ ਪੜ੍ਹੋ।
ਬਹੁਤ ਵਧੀਆ। ਮਤਲਬ ਪੂਰੀ ਖੋਜ ਕਰਕੇ ਆਪਣੀ ਲੋੜ ਮੁਤਾਬਿਕ ਫੈਸਲਾ ਲੈਣਾ। ਠੀਕ ਹੈ, ਫੋਨ ਲੈ ਲਿਆ, ਪਰ ਕੁਝ ਚਿਰ ਬਾਅਦ ਨਾ ਇਹ ਹੌਲੀ ਹੋ ਜਾਂਦੇ ਆ। ਇਹਦਾ ਕੀ ਇਲਾਜ ਹੈ? ਲੇਖ 'ਚ ਤਾਂ ਕਾਫੀ ਨੁਕਤੇ ਦੱਸੇ ਨੇ।
ਹਾਂ, ਕੋਈ ਪੰਦਰਾਂ ਕੁ ਨੁਕਤੇ ਹੈਗੇ ਐ, ਪਰ ਮੋਟੀ-ਮੋਟੀ ਗੱਲ ਕਰੀਏ ਤਾਂ ਪਹਿਲੀ ਚੀਜ਼ ਹੈ ਸਫਾਈ ਤੇ ਸਟੋਰੇਜ ਮੈਨੇਜਮੈਂਟ।
ਸਫਾਈ?
ਹਾਂਜੀ, ਮਤਲਬ ਫਾਲਤੂ ਦੀਆਂ ਫੋਟੋਆਂ, ਵੀਡੀਓ, ਐਪਸ ਜਿਹੜੀਆਂ ਵਰਤਦੇ ਨਹੀਂ, ਉਹਨਾਂ ਨੂੰ ਉਡਾਉਂਦੇ ਰਹੋ। ਕੈਸ਼ ਮੈਮਰੀ ਵੀ ਸਾਫ਼ ਕਰਦੇ ਰਹੋ।
ਉਹ ਜਿਹੜੀਆਂ ਕਲੀਨਰ ਐਪਸ ਆਂਦੀਆਂ, ਉਹ ਵਰਤੀਏ?
ਨਾ ਜੀ ਨਾ, ਲੇਖ ਖਾਸ ਤੌਰ ਤੇ ਮਨਾ ਕਰਦਾ ਹੈ। ਕਹਿੰਦਾ ਉਹ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਕਰਦੀਆਂ, ਐਡਾਂ ਬਹੁਤ ਦਿਖਾਉਂਦੀਆਂ ਤੇ ਸੁਰੱਖਿਆ ਦਾ ਵੀ ਖਤਰਾ। ਫੋਨ ਦੀ ਆਪਣੀ ਸੈਟਿੰਗ ਚੋਂ ਹੀ ਸਾਫ਼ ਕਰੋ।
ਅੱਛਾ, ਮਤਲਬ ਅੰਦਰੋਂ ਹੀ ਸਫਾਈ ਰੱਖਣੀ ਹੈ। ਹੋਰ ਕੀ ਕਰੀਏ?
ਦੂਜਾ, ਬੈਕਗ੍ਰਾਉਂਡ 'ਚ ਕੀ ਚੱਲ ਰਿਹਾ ਹੈ, ਉਹਨੂੰ ਕੰਟਰੋਲ ਕਰੋ। ਮਤਲਬ ਸੈਟਿੰਗਸ ਜਾ ਕੇ ਦੇਖੋ ਕਿਹੜੀਆਂ ਐਪਸ ਬਿਨਾਂ ਕੰਮ ਤੋਂ ਬੈਕਗ੍ਰਾਉਂਡ ਚੱਲੀ ਜਾਂਦੀਆਂ, ਉਹਨਾਂ ਨੂੰ ਰੋਕੋ।
ਹੂੰ
ਐਪਸ ਦਾ ਆਟੋ ਸਿੰਕ 'ਚ ਲੋੜ ਨਹੀਂ ਤਾਂ ਬੰਦ ਕਰ ਦਿਓ। ਫਾਲਤੂ ਨੋਟੀਫਿਕੇਸ਼ਨਸ ਬੰਦ ਕਰੋ, ਐਨੀਮੇਸ਼ਨ ਘੱਟ ਕਰ ਦਿਓ। ਇਹ ਸਭ ਚੀਜ਼ਾਂ ਬੈਟਰੀ ਵੀ ਬਚਾਉਂਦੀਆਂ ਤੇ ਫੋਨ ਨੂੰ ਤੇਜ਼ ਵੀ ਰੱਖਦੀਆਂ।
ਲੇਖ 'ਚ ਕ੍ਰੋਮ ਬਾਰੇ ਵੀ ਕੁਝ ਲਿਖਿਆ ਸੀ ਸ਼ਾਇਦ?
ਹਾਂ, ਕ੍ਰੋਮ 'ਚ ਡੇਟਾ ਸੇਵਰ ਮੋਡ ਔਨ ਕਰ ਲਓ ਤੇ ਉਹ ਜਿਹੜੀ ਨਿੱਜੀ ਇਸ਼ਤਿਹਾਰਬਾਜ਼ੀ ਹੁੰਦੀ ਹੈ, ਉਹਨੂੰ ਵੀ ਬੰਦ ਕਰ ਦਿਓ।
ਠੀਕ ਹੈ। ਤੇ ਐਪਸ ਦੀ ਚੋਣ ਨਾਲ ਵੀ ਫਰਕ ਪੈਂਦਾ ਹੈ?
ਬਿਲਕੁਲ।
ਲੇਖ ਕਹਿੰਦਾ ਲਾਈਟ ਐਪਸ ਵਰਤੋ, ਜਿਵੇਂ ਫੇਸਬੁੱਕ ਲਾਈਟ, YouTube ਗੋ। ਇਹ ਘੱਟ ਥਾਂ ਲੈਂਦੀਆਂ ਤੇ ਪੁਰਾਣੇ ਫੋਨਾਂ ਤੇ ਵੀ ਵਧੀਆ ਚੱਲਦੀਆਂ।
ਅੱਛਾ।
ਤੇ ਹਾਂ, ਸੁਰੱਖਿਆ ਦਾ ਧਿਆਨ ਰੱਖੋ। ਕਿਤੋਂ ਵੀ ਐਵੇਂ ਕੋਈ ਐਪ ਡਾਊਨਲੋਡ ਨਾ ਕਰੋ, ਮਤਲਬ ਅਣਪਛਾਤੇ ਸੋਰਸ ਤੋਂ। ਵਾਇਰਸ ਆ ਗਿਆ ਤਾਂ ਵੀ ਫੋਨ ਹੌਲੀ ਹੋ ਜਾਂਦਾ ਹੈ।
ਜੇ ਇੰਨਾ ਕੁਝ ਕਰ ਲਿਆ ਫਿਰ ਵੀ ਫੋਨ ਸਲੋ ਲੱਗੇ, ਫਿਰ ਕੋਈ ਆਖਰੀ ਹੱਲ?
ਫਿਰ ਦੋ ਕੰਮ ਨੇ। ਪਹਿਲਾ ਤਾਂ ਫੋਨ ਨੂੰ ਰੀਬੂਟ ਕਰਕੇ ਦੇਖੋ, ਮਤਲਬ ਬੰਦ ਕਰਕੇ ਦੁਬਾਰਾ ਚਲਾਓ। ਕਈ ਵਾਰ ਛੋਟੀ-ਮੋਟੀ ਅੜਚਣ ਦੂਰ ਹੋ ਜਾਂਦੀ ਹੈ।
ਹਾਂ, ਇਹ ਤਾਂ ਆਪਾਂ ਕਰਦੇ ਹੀ ਆ।
ਜੇ ਫਿਰ ਵੀ ਗੱਲ ਨਾ ਬਣੇ ਤਾਂ ਆਖਰੀ ਰਸਤਾ ਹੈ ਫੈਕਟਰੀ ਰੀਸੈਟ।
ਪਰ ਪਰ ਇਹਦੇ 'ਚ ਸਭ ਕੁਝ ਉੱਡ ਜਾਂਦਾ ਹੈ, ਹੈ ਨਾ?
ਹਾਂਜੀ, ਬਿਲਕੁਲ। ਇਸ ਲਈ ਪਹਿਲਾਂ ਆਪਣੇ ਸਾਰੇ ਜ਼ਰੂਰੀ ਡੇਟਾ ਦਾ ਬੈਕਅਪ ਲੈਣਾ ਬਹੁਤ ਜ਼ਰੂਰੀ ਹੈ। ਫੋਟੋਆਂ, ਕੰਟੈਕਟਸ, ਸਭ ਕੁਝ ਐਸ ਡੀ ਕਾਰਡ ਤੇ, ਪੈਨ ਡਰਾਈਵ ਤੇ ਜਾਂ ਗੂਗਲ ਡਰਾਈਵ ਵਗੈਰਾ ਤੇ ਸਾਂਭ ਲਓ, ਫਿਰ ਰੀਸੈਟ ਕਰੋ। ਫੋਨ ਬਿਲਕੁਲ ਨਵੇਂ ਵਰਗਾ ਹੋ ਜਾਊਗਾ।
ਸਮਝ ਗਿਆ, ਬੈਕਅਪ ਬਹੁਤ ਜ਼ਰੂਰੀ ਹੈ। ਅੱਛਾ, ਹੁਣ ਕਈ ਵਾਰੀ ਕੰਪਿਊਟਰ ਤੋਂ ਫੋਨ 'ਚ ਜਾਂ ਫੋਨ ਤੋਂ ਕੰਪਿਊਟਰ 'ਚ ਫਾਈਲਾਂ ਭੇਜਣੀਆਂ ਹੁੰਦੀਆਂ, ਇਹਦੇ ਕੀ ਸੌਖੇ ਤਰੀਕੇ ਨੇ?
ਕਈ ਤਰੀਕੇ ਦੱਸੇ ਨੇ ਲੇਖ 'ਚ। ਸਭ ਤੋਂ ਆਮ ਤਾਂ U S B cable ਹੈ।
ਹਾਂਜੀ।
ਫਿਰ ਬਲੂਟੂਥ ਹੈਗਾ ਛੋਟੀਆਂ ਫਾਈਲਾਂ ਲਈ, ਜਾਂ ਮੈਮਰੀ ਕਾਰਡ ਕੱਢ ਕੇ ਕਾਰਡ ਰੀਡਰ ਨਾਲ ਕੰਪਿਊਟਰ ਚਲਾ ਲਓ। ਈਮੇਲ ਕਰ ਸਕਦੇ ਹੋ, ਗੂਗਲ ਡਰਾਈਵ ਵਰਤ ਸਕਦੇ ਹੋ, ਸ਼ੇਅਰ it ਵਰਗੀਆਂ ਐਪਸ ਵੀ ਆਉਂਦੀਆਂ।
ਅੱਛਾ, ਕਾਫੀ ਤਰੀਕੇ ਨੇ।
ਹਾਂ, ਇੱਕ ਡਿਊਅਲ ਪੈਨ ਡਰਾਈਵ ਵੀ ਆਉਂਦੀ ਹੈ ਜਿਹੜੀ ਸਿੱਧੀ ਫੋਨ 'ਚ ਵੀ ਲੱਗ ਜਾਂਦੀ ਹੈ ਤੇ ਕੰਪਿਊਟਰ 'ਚ ਵੀ।
ਬਹੁਤ ਵਧੀਆ। ਚਲੋ ਹੁਣ ਆਉਂਦੇ ਹਾਂ ਉਸ ਹਿੱਸੇ ਤੇ ਜਿਹੜਾ ਇਸ ਲੇਖ ਨੂੰ ਮਤਲਬ ਸਾਡੇ ਲਈ ਹੋਰ ਖਾਸ ਬਣਾਉਂਦਾ, ਪੰਜਾਬੀ ਭਾਸ਼ਾ ਤੇ smartphone. ਲੇਖ 'ਚ ਪੰਜਾਬੀ ਟੂਲਸ ਦਾ ਜ਼ਿਕਰ ਹੈਗਾ, ਜਿਵੇਂ ਕੋਈ ਡਿਕਸ਼ਨਰੀ ਐਪ।
ਹਾਂਜੀ, ਬਿਲਕੁਲ। ਲੇਖਕ ਨੇ ਖਾਸ ਤੌਰ ਤੇ punjabiuniversity ਦੀ ਅੰਗਰੇਜ਼ੀ ਪੰਜਾਬੀ ਡਿਕਸ਼ਨਰੀ ਐਪ ਦਾ ਜ਼ਿਕਰ ਕੀਤਾ, ਜਿਸ ਦੇ ਬਣਾਉਣ 'ਚ ਉਹਨਾਂ ਦਾ ਆਪਣਾ ਵੀ ਹੱਥ ਰਿਹਾ।
ਅੱਛਾ।
ਇਹ ਸਿਰਫ ਮਤਲਬ ਨਹੀਂ ਦੱਸਦੀ, ਇਹਦੇ 'ਚ ਤੁਸੀਂ ਸ਼ਬਦ ਦਾ ਉਚਾਰਨ ਸੁਣ ਸਕਦੇ ਹੋ, ਸ਼ਬਦਾਂ ਨੂੰ ਸੇਵ ਕਰਕੇ ਰੱਖ ਸਕਦੇ ਹੋ। ਪੰਜਾਬੀ ਸਿੱਖਣ ਵਾਲਿਆਂ ਲਈ ਬਹੁਤ ਕੰਮ ਦੀ ਚੀਜ਼ ਹੈ।
ਵਾਹ। ਤੇ ਇੱਕ ਹੋਰ ਐਪ paltava ਦਾ ਵੀ ਨਾਂ ਆਇਆ ਸੀ, ਉਹ ਕੀ ਚੀਜ਼ ਹੈ? ਇਹ ਵੀ ਲੇਖਕ ਦੀ ਬਣਾਈ ਹੋਈ?
ਹਾਂਜੀ, paltava ਵੀ ਡਾਕਟਰ ਕੰਬੋਜ ਦੀ ਹੀ ਦੇਣ ਆ ਤੇ ਇਹ ਬਹੁਤ ਹੀ ਜ਼ਰੂਰੀ ਟੂਲ ਆ। ਦੇਖੋ, ਪਹਿਲਾਂ ਨਾ ਬਹੁਤ ਸਾਰਾ ਪੰਜਾਬੀ ਕੰਟੈਂਟ ਪੁਰਾਣੇ, ਕੀ ਕਹਿੰਦੇ ਨੇ, ਨਾਨ ਸਟੈਂਡਰਡ ਫੌਂਟਾਂ 'ਚ ਟਾਈਪ ਹੁੰਦਾ ਸੀ, ਅਨਮੋਲ ਲਿਪੀ, ਅਸੀਸ, ਸਤਲੁਜ ਵਗੈਰਾ।
ਹਾਂ, ਉਹ ਜਿਹੜੇ ਹੁਣ ਫੋਨ ਤੇ ਸਹੀ ਨਹੀਂ ਦਿਸਦੇ।
ਬਿਲਕੁਲ। paltava ਐਪ ਉਸ ਪੁਰਾਣੇ ਟਾਈਪ ਕੀਤੇ ਮੈਟਰ ਨੂੰ ਯੂਨੀਕੋਡ 'ਚ ਬਦਲ ਦਿੰਦੀ ਹੈ, ਜਿਹੜਾ ਕਿ ਅੱਜਕੱਲ੍ਹ ਹਰ ਥਾਂ ਚੱਲਦਾ, ਇੰਟਰਨੈਟ ਤੇ, WhatsApp ਤੇ, Facebook ਤੇ।
ਹੂੰ
ਇਸ ਨਾਲ ਪੰਜਾਬੀ ਦਾ ਕਿੰਨਾ ਪੁਰਾਣਾ ਕੰਮ ਸੰਭਾਲਿਆ ਗਿਆ ਤੇ ਵਰਤੋਂ 'ਚ ਆ ਗਿਆ।
ਇਹ ਤਾਂ ਕਮਾਲ ਦੀ ਚੀਜ਼ ਆ, ਖਾਸ ਕਰਕੇ ਜਿਨ੍ਹਾਂ ਨੇ ਪੁਰਾਣਾ ਕੰਮ ਟਾਈਪ ਕਰਕੇ ਰੱਖਿਆ ਹੋਇਆ ਹੈ।
ਅੱਛਾ, ਅੱਗੇ googlelens ਦਾ ਜ਼ਿਕਰ ਸੀ। ਇਹ ਪੰਜਾਬੀ 'ਚ ਕਿਵੇਂ ਮਦਦ ਕਰਦਾ?
ਹੂੰ Google Lens ਨਾ, ਉਹ O C R ਤਕਨੀਕ ਤੇ ਕੰਮ ਕਰਦਾ ਹੈ।
ਹੂੰ
ਮਤਲਬ ਜੇ ਤੁਹਾਡੇ ਕੋਲ ਕਿਸੇ ਕਿਤਾਬ, ਅਖਬਾਰ ਜਾਂ ਕਿਸੇ ਬੋਰਡ ਦੀ ਫੋਟੋ ਆ, ਤਾਂ Google Lens ਉਸ ਫੋਟੋ ਵਿਚਲੇ ਪੰਜਾਬੀ ਟੈਕਸਟ ਨੂੰ ਪਛਾਣ ਕੇ ਨਾ ਉਹਨੂੰ ਟਾਈਪ ਕੀਤੇ ਟੈਕਸਟ ਵਾਂਗ ਬਣਾ ਦਿੰਦਾ, ਜਿਹਨੂੰ ਤੁਸੀਂ ਕਾਪੀ ਕਰ ਸਕਦੇ ਹੋ।
ਅੱਛਾ, ਮਤਲਬ ਪ੍ਰਿੰਟ ਤੋਂ ਡਿਜੀਟਲ ਬਣਾਉਣ ਲਈ?
ਹਾਂਜੀ, ਬਿਲਕੁਲ। ਇਹ Google Photos app 'ਚ ਵੀ ਹੁੰਦਾ ਤੇ ਅਲੱਗ ਐਪ ਵੀ ਆਉਂਦੀ ਹੈ ਇਹਦੀ।
ਬਹੁਤ ਵਧੀਆ। ਚਲੋ ਹੁਣ ਗੱਲ ਕਰੀਏ ਪੰਜਾਬੀ ਟਾਈਪਿੰਗ ਦੀ।
ਹੂੰ
ਫੋਨ ਤੇ ਪੰਜਾਬੀ ਲਿਖਣਾ ਕਈਆਂ ਨੂੰ ਔਖਾ ਲੱਗਦਾ ਹੈ। ਕੋਈ ਸੌਖੇ ਕੀਬੋਰਡ ਹੈਗੇ?
ਲੇਖ 'ਚ ਦੋ ਮੁੱਖ ਕੀਬੋਰਡ ਦੱਸੇ ਗਏ ਹੈਗੇ।
ਹਾਂਜੀ, ਇੱਕ ਤਾਂ ਹੈਗਾ ਪੰਜਾਬੀ ਲਿਪੀਕਾਰ ਕੀਬੋਰਡ। ਇਹਦੀ ਖਾਸ ਗੱਲ ਹੈ ਬੋਲ ਕੇ ਟਾਈਪ ਕਰਨਾ। ਤੁਸੀਂ ਬਸ ਮਾਈਕ ਦੱਬੋ ਤੇ ਪੰਜਾਬੀ ਬੋਲੋ, ਇਹ ਲਿਖੀ ਜਾਊਗਾ।
ਵਾਹ, ਇਹ ਤਾਂ ਬਹੁਤ ਸੌਖਾ ਹੋ ਗਿਆ।
ਹਾਂਜੀ, ਤੇ ਦੂਜਾ ਹੈਗਾ G-Borad, ਯਾਨੀ ਗੂਗਲ ਦਾ ਕੀਬੋਰਡ। ਇਹ ਤਾਂ ਬਹੁਤ ਹੀ ਕਮਾਲ ਦਾ ਹੈ। ਇਹਦੇ 'ਚ ਤੁਸੀਂ ਰੋਮਨ 'ਚ ਲਿਖ ਕੇ ਪੰਜਾਬੀ ਟਾਈਪ ਕਰ ਸਕਦੇ ਹੋ। ਜਿਵੇਂ ਪਿੰਡ ਲਿਖੋਗੇ ਤਾਂ ਪਿੰਡ ਬਣ ਜਾਊਗਾ।
ਅੱਛਾ,
ਨਾਲੇ ਇਹਦੇ 'ਚ ਵੀ ਬੋਲ ਕੇ ਟਾਈਪ ਹੁੰਦਾ ਹੈ, ਹੱਥ ਨਾਲ ਲਿਖ ਕੇ ਵੀ ਟਾਈਪ ਕਰ ਸਕਦੇ ਹੋ, ਸ਼ਬਦਾਂ ਦੇ ਸੁਝਾਅ ਦਿੰਦਾ ਹੈ, ਗਲਤੀਆਂ ਠੀਕ ਕਰਦਾ ਹੈ ਤੇ ਹੋਰ ਤਾਂ ਹੋਰ ਟਾਈਪ ਕਰਦੇ ਕਰਦੇ ਅਨੁਵਾਦ ਵੀ ਕਰ ਦਿੰਦਾ ਹੈ।
ਕਮਾਲ ਹੈ, ਇਹ ਤਾਂ ਆਲਰਾਊਂਡਰ ਹੋ ਗਿਆ।
ਬਿਲਕੁਲ, ਤੇ ਇਹ ਅੱਜਕੱਲ੍ਹ ਜ਼ਿਆਦਾਤਰ ਐਂਡਰੋਇਡ ਫੋਨਾਂ 'ਚ ਪਹਿਲਾਂ ਤੋਂ ਹੀ ਹੁੰਦਾ ਹੈ।
ਠੀਕ ਹੈ, ਇਹਨਾਂ ਨਾਲ ਤਾਂ ਪੰਜਾਬੀ ਲਿਖਣਾ ਸੱਚੀ ਸੌਖਾ ਹੋ ਜਾਣਾ।
ਹਾਂ, ਅੱਛਾ, ਅਨੁਵਾਦ ਦੀ ਗੱਲ ਹੋਈ ਤਾਂ Google Translator app ਬਾਰੇ ਵੀ ਕੁਝ ਦੱਸਿਆ ਲੇਖ 'ਚ?
ਹਾਂਜੀ, ਦੱਸਿਆ। ਲੇਖ ਕਹਿੰਦਾ ਕਿ Google Translator app ਨਾ ਉਹ ਡਿਕਸ਼ਨਰੀ ਦਾ ਕੰਮ ਵੀ ਕਰਦੀ ਹੈ ਤੇ ਅਨੁਵਾਦ ਦਾ ਵੀ। ਇੱਕ ਭਾਸ਼ਾ ਤੋਂ ਦੂਜੀ 'ਚ ਟੈਕਸਟ ਬਦਲ ਦਿੰਦੀ ਹੈ।
ਹੂੰ ਪਰ ਨਾਲ ਇੱਕ ਚੇਤਾਵਨੀ ਵੀ ਹੈ ਕਿ ਮਸ਼ੀਨੀ ਅਨੁਵਾਦ, ਮਤਲਬ ਕੰਪਿਊਟਰ ਦਾ ਕੀਤਾ ਅਨੁਵਾਦ, ਹਮੇਸ਼ਾ ਸੌ ਫੀਸਦੀ ਸਹੀ ਨਹੀਂ ਹੁੰਦਾ। ਥੋੜ੍ਹੀ ਬਹੁਤ ਗਲਤੀ ਰਹਿ ਸਕਦੀ ਹੈ। ਇਸ ਲਈ ਇਹਨੂੰ ਸਹਾਇਤਾ ਲਈ ਵਰਤੋ, ਪਰ ਅੰਤਿਮ ਰੂਪ ਦੇਣ ਤੋਂ ਪਹਿਲਾਂ ਇੱਕ ਵਾਰ ਆਪ ਜ਼ਰੂਰ ਪੜ੍ਹ ਲਿਓ।
ਸਹੀ ਗੱਲ ਹੈ, ਭਰੋਸਾ ਪੂਰਾ ਨਹੀਂ ਕਰ ਸਕਦੇ। ਚਲੋ, ਇਹ ਸਾਰੇ ਟੂਲ ਮਿਲ ਕੇ ਤਾਂ smartphone ਨੂੰ ਪੰਜਾਬੀ ਲਈ ਬੜਾ ਤਗੜਾ ਪਲੇਟਫਾਰਮ ਬਣਾ ਦਿੰਦੇ ਆ। ਹੁਣ ਥੋੜ੍ਹੀ ਜਿਹੀ ਗੱਲ WhatsApp ਦੀ ਕਰ ਲਈਏ।
ਹਾਂ।
ਰੋਜ਼ ਵਰਤਦੇ ਆ ਸਾਰੇ।
ਹਾਂਜੀ।
ਲੇਖ 'ਚ ਕੋਈ ਖਾਸ ਟਿਪ ਹੈਗੀ WhatsApp ਲਈ, ਜਿਵੇਂ ਕੰਪਿਊਟਰ ਤੇ ਚਲਾਉਣ ਬਾਰੇ ਕੁਝ ਸੀ?
ਹਾਂ, WhatsApp web ਬਾਰੇ ਦੱਸਿਆ ਹੈ। ਤੁਸੀਂ web dot whatsapp dot com ਤੇ ਜਾ ਕੇ ਨਾ ਆਪਣੇ ਫੋਨ ਤੋਂ Q R code scan ਕਰਕੇ ਆਪਣਾ WhatsApp computer ਦੇ ਬਰਾਊਜ਼ਰ 'ਚ ਖੋਲ੍ਹ ਸਕਦੇ ਹੋ।
ਇਹਦਾ ਕੀ ਫਾਇਦਾ?
ਫਾਇਦਾ ਇਹ ਕਿ ਕੰਪਿਊਟਰ ਦੇ ਵੱਡੇ ਕੀਬੋਰਡ ਨਾਲ ਟਾਈਪ ਕਰਨਾ ਸੌਖਾ ਹੋ ਜਾਂਦਾ ਤੇ ਕੰਪਿਊਟਰ 'ਚ ਪਈਆਂ ਫਾਈਲਾਂ ਸਿੱਧੀਆਂ ਭੇਜ ਸਕਦੇ ਹੋ।
ਅੱਛਾ,
ਬਸ ਇੱਕ ਗੱਲ ਹੈ ਕਿ ਇਹਦੇ ਲਈ ਤੁਹਾਡਾ ਫੋਨ ਵੀ ਉਸ ਵੇਲੇ ਨੈਟ ਨਾਲ ਜੁੜਿਆ ਹੋਣਾ ਚਾਹੀਦਾ।
ਠੀਕ ਹੈ।
ਤੇ ਇੱਕ ਹੋਰ ਬੜੀ ਕੰਮ ਦੀ ਗੱਲ ਸੀ, ਬਿਨਾਂ ਨੰਬਰ ਸੇਵ ਕੀਤੇ WhatsApp message ਭੇਜਣਾ। ਇਹ ਕਿਵੇਂ ਹੁੰਦਾ ਹੈ? ਕਈ ਵਾਰੀ ਲੋੜ ਪੈਂਦੀ ਹੈ। ਹਾਂ, ਕਈ ਵਾਰ ਆਪਾਂ ਨੰਬਰ ਸੇਵ ਨਹੀਂ ਕਰਨਾ ਚਾਹੁੰਦੇ ਹੁੰਦੇ। ਇਹਦੇ ਦੋ ਤਰੀਕੇ ਦੱਸੇ ਨੇ। ਇੱਕ ਤਾਂ ਕੁਝ ਐਪਸ ਆਉਂਦੀਆਂ ਜਿਵੇਂ ਕਲਿੱਕ ਟੂ ਚੈਟ, ਉਹ ਵਰਤ ਲਓ।
ਹੂੰ
ਦੂਜਾ ਤਰੀਕਾ, ਤੁਸੀਂ ਆਪਣੇ ਫੋਨ ਦੇ ਬਰਾਊਜ਼ਰ 'ਚ ਇੱਕ ਲਿੰਕ ਟਾਈਪ ਕਰ ਸਕਦੇ ਹੋ, A P I dot whatsapp dot com send phone is equal to, ਇਹਦੇ ਅੱਗੇ ਦੇਸ਼ ਦਾ ਕੋਡ ਜਿਵੇਂ ਇਕਾਨਵੇਂ, ਤੇ ਫਿਰ ਬਿਨਾਂ ਸਪੇਸ ਦਿੱਤੇ ਫੋਨ ਨੰਬਰ ਪਾ ਦਿਓ। ਐਂਟਰ ਕਰੋਗੇ ਤਾਂ ਸਿੱਧੀ ਉਸ ਨੰਬਰ ਨਾਲ ਚੈਟ ਖੁੱਲ ਜਾਊਗੀ।
ਅੱਛਾ, ਇਹ ਤਾਂ ਬੜਾ ਸੌਖਾ ਤਰੀਕਾ।
ਹਾਂਜੀ।
ਵਧੀਆ। ਅਖੀਰ 'ਚ ਲੇਖ 'ਚ ਕੁਝ ਹੋਰ ਐਪਸ ਦੇ ਨਾਂ ਵੀ ਹੈਗੇ ਸੀ ਸ਼ਾਇਦ?
ਹਾਂ, ਇੱਕ ਲਿਸਟ ਜਿਹੀ ਦਿੱਤੀ ਹੈ ਜਿਹਦੇ 'ਚ ਆਮ ਵਰਤੋਂ ਵਾਲੀਆਂ ਕਾਫੀ ਐਪਸ ਨੇ, ਜਿਵੇਂ calculator, Chrome, Gmail, Google Drive, Maps, Photos, ਇਹ ਤਾਂ ਹੁੰਦੀਆਂ ਹੀ ਨੇ ਨਾ।
ਹਾਂਜੀ।
ਇਹਨਾਂ ਤੋਂ ਇਲਾਵਾ googlekeep, ਕੀਪ ਹੈਗੀ ਨੋਟਸ ਵਗੈਰਾ ਲਿਖਣ ਲਈ, ਮੀਟ ਜਾਂ ਜ਼ੂਮ ਵੀਡੀਓ ਕਾਲਿੰਗ ਲਈ, V L C media ਫਾਈਲਾਂ ਚਲਾਉਣ ਲਈ ਤੇ ਫਾਈਂਡ ਮਾਈ ਡਿਵਾਈਸ ਜੇ ਫੋਨ ਗੁਆਚ ਜਾਵੇ ਤਾਂ ਲੱਭਣ ਲਈ।
ਤੇ ਪੰਜਾਬੀ ਲਈ ਕੋਈ ਖਾਸ?
ਹਾਂ, ਪੰਜਾਬੀ 'ਚ ਗਿਆਨ ਲਈ punjabiuniversity ਦਾ ਆਨਲਾਈਨ ਇਨਸਾਈਕਲੋਪੀਡੀਆ ਪੰਜਾਬੀ ਪੀਡੀਆ ਦਾ ਨਾਂ ਵੀ ਹੈਗਾ।
ਬਹੁਤ ਵਧੀਆ। ਤਾਂ ਕੁੱਲ ਮਿਲਾ ਕੇ ਡਾਕਟਰ ਕੰਬੋਜ ਦਾ ਲੇਖ smartphone ਨੂੰ ਸਹੀ ਤਰੀਕੇ ਨਾਲ ਵਰਤਣ ਲਈ ਇੱਕ ਪੂਰਾ ਪੈਕੇਜ ਹੈ। ਮੋਟੀ ਗੱਲ ਇਹੀ ਹੈ ਕਿ ਖਰੀਦਣ ਵੇਲੇ ਸੋਚ ਸਮਝ ਕੇ ਆਪਣੀ ਲੋੜ ਦੇਖੋ।
ਹਾਂਜੀ।
ਫੋਨ ਨੂੰ ਤੇਜ਼ ਰੱਖਣ ਲਈ ਉਹਦੀ ਸਾਂਭ ਸੰਭਾਲ ਕਰਦੇ ਰਹੋ, ਫਾਲਤੂ ਚੀਜ਼ਾਂ ਡਿਲੀਟ ਕਰੋ, ਬੈਕਅਪ ਲਓ, ਸੈਟਿੰਗਾਂ ਠੀਕ ਰੱਖੋ।
ਬਿਲਕੁਲ।
ਤੇ ਸਭ ਤੋਂ ਵੱਡੀ ਗੱਲ, ਪੰਜਾਬੀ 'ਚ ਕੰਮ ਕਰਨ ਲਈ ਜਿਹੜੇ ਵਧੀਆ ਟੂਲ ਮਿਲਦੇ ਨੇ, ਜਿਵੇਂ ਡਿਕਸ਼ਨਰੀ, paltava, ਵਧੀਆ ਕੀਬੋਰਡ, ਉਹਨਾਂ ਨੂੰ ਜ਼ਰੂਰ ਵਰਤੋ।
ਸਹੀ ਕਿਹਾ। ਇਹ ਲੇਖ ਸਾਨੂੰ ਯਾਦ ਕਰਾਂਦਾ ਹੈ ਕਿ smartphone ਸਿਰਫ ਗੱਲਾਂ ਕਰਨ ਜਾਂ ਗੇਮਾਂ ਖੇਡਣ ਲਈ ਨਹੀਂ, ਜੇ ਸਹੀ ਤਰ੍ਹਾਂ ਵਰਤੀਏ ਤਾਂ ਇਹ ਪੜ੍ਹਾਈ, ਕੰਮਕਾਰ ਤੇ ਆਪਣੀ ਭਾਸ਼ਾ ਲਈ ਵੀ ਬਹੁਤ ਲਾਹੇਵੰਦ ਹੋ ਸਕਦਾ ਹੈ।
ਬਿਲਕੁਲ। ਡਾਕਟਰ ਕੰਬੋਜ ਦਾ ਮਕਸਦ ਵੀ ਇਹੀ ਲੱਗਦਾ ਹੈ ਕਿ ਤਕਨੀਕ ਨੂੰ ਪੰਜਾਬੀ ਨਾਲ ਜੋੜਿਆ ਜਾਵੇ।
ਹਾਂਜੀ, ਉਹਨਾਂ ਦਾ ਕੰਮ ਇਸ ਪੱਖੋਂ ਬਹੁਤ ਅਹਿਮ ਆ।
ਤੇ ਹੁਣ ਜਾਂਦੇ ਜਾਂਦੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਕਿ ਇਹ ਸਾਰੀਆਂ ਐਪਸ, ਸੈਟਿੰਗਸ, ਤਕਨੀਕੀ ਗੱਲਾਂ ਤਾਂ ਠੀਕ ਨੇ, ਪਰ ਇਹਨਾਂ ਤੋਂ ਹਟ ਕੇ ਸਾਡੀ ਆਪਣੀ ਕਿਹੜੀ ਇੱਕ ਨਿੱਜੀ ਆਦਤ ਜਾਂ ਫੋਨ ਵਰਤਣ ਦੇ ਤਰੀਕੇ 'ਚ ਬਦਲਾਅ ਲਿਆ ਕੇ ਅਸੀਂ ਆਪਣੇ smartphone ਨਾਲ ਰਿਸ਼ਤੇ ਨੂੰ ਹੋਰ ਚੰਗਾ, ਫਾਇਦੇਮੰਦ ਤੇ ਘੱਟ ਧਿਆਨ ਭਟਕਾਉਣ ਵਾਲਾ ਬਣਾ ਸਕਦੇ ਹਾਂ?
ਹਾਂਜੀ।
ਇਸ ਤੇ ਸੋਚਿਓ ਜ਼ਰੂਰ।
ਬਹੁਤ ਵਧੀਆ ਸਵਾਲ ਆ।
ਚੰਗਾ ਜੀ, ਅਗਲੀ ਵਾਰ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।